ਡੇਰੇ ਬਿਆਸ ਤੇ ਇੰਨੇ ਦੋਸ਼ ਲੱਗਦੇ ਨੇ, ਹਨਾ, ਐਡਾ ਮਤਲਬ ਤੁਸੀਂ ਸਾਰੀ ਜਗ੍ਹਾ ਉਹ ਮੱਲੀ ਜਾ ਰਹੇ ਹੋ, ਕੀ ਸਰਕਾਰਾਂ ਸੁੱਤੀਆਂ ਨੇ?
ਹੂੰ।
ਉਹਨਾਂ ਦਾ ਵੋਟ ਬੈਂਕ ਵੱਡਾ ਹੈ ਨਾ ਯਾਰ,
ਉਹ ਸਾਰਾ ਰਿਵਰ ਬੈੱਡ ਹੈ, ਉਹ ਦਰਿਆ ਦਾ ਇਲਾਕਾ ਹੈ।
ਹਨਾ, ਉਹਨਾਂ ਨੂੰ ਹੱਥ ਕੌਣ ਪਾ ਸਕਦਾ? ਪੀਐਮ ਉੱਥੇ ਜਾ ਰਹੇ ਨੇ। ਡੇਰਾ ਰੱਬ ਥੋੜੀ ਹੈ ਯਾਰ, ਤੁਹਾਨੂੰ ਆਸ਼ੀਰਵਾਦ ਦੇਤਾ, ਤੁਹਾਨੂੰ ਮੁੰਡਾ ਮਿਲ ਜਾਣਾ, ਤੁਹਾਨੂੰ ਕੁੜੀ ਮਿਲ ਜਾਣੀ ਹੈ। ਇਹ ਕੋਈ ਗੱਲਾਂ ਤਾਂ ਨਹੀਂ ਨਾ ਹੈਗੀਆਂ।
ਹੂੰ। ਅੱਛਾ, ਹੁਣ ਫਲੱਡਸ 'ਚ ਡੇਰੇ ਦਿਸੇ ਹੀ ਨਹੀਂ।
ਡੇਰੇ ਨਹੀਂ ਦਿਸੇ, ਹਾਂ, ਕੋਈ ਵੀ ਮਤਲਬ ਆ ਨਹੀਂ ਰਿਹਾ।
ਹੂੰ। ਨਾ ਨਕੋਦਰ ਵਾਲੇ ਦਿਸੇ, ਨਾ ਹੋਰ ਦਿਸੇ, ਕੋਈ ਨਹੀਂ ਦਿਸਿਆ ਵੀ ਫਲੱਡ 'ਚ ਆ ਕੇ ਕਿਤੇ ਕੋਈ ਕਿਰਪਾ ਹੀ ਕਰ ਦਿੰਦੇ ਕਿ ਰੋਕ ਦਿੰਦੇ ਇਹਨੂੰ ਕੁਝ।
ਤੁਸੀਂ ਕੋਵਿਡ 'ਚ ਵੇਖਿਆ ਸਾਰੇ ਬੰਦੇ ਹੀ ਆ ਗਏ ਸੀਗੇ, ਕੀ ਡੇਰੇ ਕੀ ਆਰਟਿਸਟ ਸਾਰੇ ਆ ਗਏ ਸੀਗੇ ਨਾ। ਮੈਂ ਹਰ ਬੰਦੇ ਨੂੰ ਕਹਿੰਦਾ ਕਿ ਜ਼ਰੂਰੀ ਨਹੀਂ ਤੁਸੀਂ ਪੈਸੇ ਨਾਲ ਹੀ ਸੇਵਾ ਕਰੋ, ਤੁਸੀਂ ਕਿਸੇ ਦੇ ਨਾਲ ਵੀ ਖਲੋ ਜਾਓ, ਉਹ ਵੀ ਬੜੀ ਵੱਡੀ ਸੇਵਾ।
ਹੂੰ।
ਤੁਸੀਂ ਕਿਸੇ ਦੀ ਆਵਾਜ਼ ਬੁਲੰਦ ਕਰੋ, ਉਹ ਵੀ ਬੜੀ ਵੱਡੀ ਸੇਵਾ ਹੈ।
ਬਹੁਤ ਵੱਡੀ ਗੱਲ ਹੈ। ਬਿਲਕੁਲ।
ਜਦੋਂ ਕੋਵਿਡ ਸੀ ਨਾ, ਉਦੋਂ ਹੋ ਸਾਰੇ ਵਿਹਲੇ ਗਏ ਸੀਗੇ, ਔਰ ਇੰਨੀ ਕੁ ਰੀਲ ਪਾਓ ਤੇ YouTube ਤੇ ਜਾਂਦੀ ਸੀ ਮਿਲੀਅਨਸ ਦੇ ਵਿੱਚ, ਹਨਾ, ਮਤਲਬ ਉਹ ਵੀ ਆਪਣੇ ਲਈ ਕੀਤਾ ਗਿਆ।
ਹੂੰ। ਮਿਲੀਅਨਸ 'ਚ। ਪਰ ਨੈਸ਼ਨਲ ਮੀਡੀਆ, ਵੱਡੇ ਜਿਹੜੇ ਦੇਸ਼ ਦੇ ਆਰਟਿਸਟ, ਕ੍ਰਿਕਟਰਸ, ਧੋਨੀ, ਵਿਰਾਟ ਕੋਹਲੀ, ਕਿਸੇ ਨੇ ਪੋਸਟ ਤੱਕ ਨਹੀਂ ਪਾਈ। ਪੰਜਾਬ ਦਾ ਕੋਈ ਕਿਸੇ ਨੂੰ ਲੈਣਾ ਦੇਣਾ ਨਹੀਂ।
ਸਾਨੂੰ ਇਸ ਤਰੀਕੇ ਨੈਗੇਟਿਵ ਇਹੋ ਜਿਹਾ ਕਰ ਦਿੱਤਾ ਗਿਆ, ਜਿਹੜੇ ਵੱਡੇ ਆਰਟਿਸਟ ਨੇ, ਜਿਹੜੇ ਮਤਲਬ ਬਹੁਤ ਅਮੀਰ ਜਿਹੜੇ ਬਣ ਚੁੱਕੇ ਨੇ, ਜਿਨ੍ਹਾਂ ਇੱਕ ਮੁਕਾਮ ਹਾਸਲ ਕਰ ਲਿਆ, ਉਹਨਾਂ ਦੀ ਨਿਗਾਹ 'ਚ ਸਾਨੂੰ ਵਿਲਨ ਬਣਾ ਦਿੱਤਾ ਗਿਆ ਵੀ ਸ਼ਾਇਦ ਇਹਨਾਂ ਦੀ ਮਦਦ ਕਰੋਗੇ ਤਾਂ ਤੁਸੀਂ ਖਾਲਿਸਤਾਨੀਆਂ ਦੀ ਮਦਦ ਕਰ ਰਹੇ ਹੋ।
ਉਹ ਸਾਰੇ ਪਾਸੇ ਹੋ ਗਏ, ਭਾਵੇਂ ਉਹ ਆਪਦੇ ਨੇ, ਸਾਡੇ ਪੰਜਾਬੀ ਨੇ।
ਭਾਵੇਂ ਉਹ ਕਰਨਾ ਵੀ ਚਾਹੁੰਦੇ ਹੋਣ, ਮੈਂ ਤੁਹਾਨੂੰ ਫਿਰ ਕਹਿ ਰਿਹਾ, ਭਾਵੇਂ ਉਹ ਕਰਨਾ ਵੀ ਚਾਹੁੰਦੇ ਹੋਣ, ਪਰ ਇਸ ਕਰਕੇ ਉਹ ਡਰਦੇ ਨੇ ਕਿ ਕੇਂਦਰ ਇੰਨਾ ਜ਼ਿਆਦਾ ਹਾਵੀ ਹੈ, ਏਜੰਸੀਜ਼ ਇੰਨੀਆਂ ਜ਼ਿਆਦਾ ਹਾਵੀ ਨੇ ਕਿ ਜੇ ਕੋਈ ਪੰਜਾਬੀਆਂ ਦੀ ਮਦਦ ਕਰੂਗਾ ਤੇ ਇਹ ਲੱਗੂਗਾ ਇਹ ਖਾਲਿਸਤਾਨੀ ਹੈ, ਇਹ ਦੇਸ਼ ਵਿਰੋਧੀ ਹੈ।
ਹਾਂ ਬਿਲਕੁਲ, ਬਹੁਤ ਵਧੀਆ ਪੁਆਇੰਟ ਹੈ ਤੁਹਾਡਾ ਇਹ। ਉਹ ਡਰ ਗਏ।
ਮੈਨੂੰ ਦੱਸੋ, ਅਸੀਂ ਸਾਡੇ ਤੋਂ ਵੱਧ ਪੀੜ ਕੌਣ ਹੰਢਾਉਣ ਡਿਆ? ਜਿੱਥੇ ਜਿੱਥੇ ਵੀ ਦਰਿਆ ਹੈ, ਪਹਿਲਾਂ ਅਸੀਂ ਸੁਣਦੇ ਨਾ ਦਰਿਆ ਆਪਣੀ ਜਗ੍ਹਾ ਛੱਡਦਾ ਹੈ, ਦਰਿਆ ਪਿੱਛੇ ਚੱਲ ਜਾਂਦਾ ਹੈ, ਹਨਾ।
ਹੂੰ
ਹਰ ਬੰਦੇ ਨੇ ਉਹਦੇ ਉੱਤੇ ਵੱਡੇ ਵੱਡੇ ਡੇਰੇ ਨੇ, ਮੈਂ ਕੀ ਨਾਂ ਲਵਾਂ, ਸਰਕਾਰ ਨੂੰ ਵੀ ਪਤਾ ਹੈ ਨਾ, ਵੋਟਾਂ ਦੇ ਚੱਕਰ 'ਚ ਕੁਛ ਕਿਹਾ ਹੀ ਨਹੀਂ ਜਾਂਦਾ ਉਹਨਾਂ ਨੂੰ, ਸਾਰੇ ਕਬਜ਼ੇ ਕੀਤੇ ਹੋਏ ਨੇ, ਹਨਾ।
ਹੂੰ ਹੂੰ।
ਦਰਿਆ ਨੂੰ ਜੇ ਉਨੀ ਜਗ੍ਹਾ ਹੀ ਨਹੀਂ ਮਿਲਣੀ ਲੰਘਣ ਵਾਸਤੇ, ਸਾਰਾ ਕੁਝ ਹੋਣਾ, ਤੇ ਇਹ ਤੁਹਾਡੀ ਤਬਾਹੀ ਤੇ ਹੋਣੀ ਹੋਣੀ ਹੈ ਨਾ ਜਦੋਂ ਪਾਣੀ ਦਾ ਵਹਾਅ ਜਦ ਤੁਹਾਡਾ ਚੱਲ।
ਉਹ ਡੇਰੇ ਨੇ ਕੰਧ ਇੰਨੀ ਲੰਮੀ ਕੀਤੀ ਹੋਈ ਹੈ ਕਿ ਪਾਣੀ ਸਾਰਾ ਲੋਕਾਂ ਨੂੰ ਉਧਰ ਪਰਲੇ ਪਾਸੇ ਮਾਰ ਮਾਰਦਾ, ਤੇ ਉਹ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ ਉਹ ਬਹੁਤ ਵੱਡਾ ਇਸ਼ੂ ਹੈ, ਕੋਈ ਬੋਲ ਹੀ ਨਹੀਂ ਸਕਦਾ।
ਮੈਨੂੰ ਨਾਂ ਲੈਣ 'ਚ ਤਾਂ ਕੋਈ ਦਿੱਕਤ ਨਹੀਂ ਮੱਕੜ ਸਾਹਿਬ, ਮਤਲਬ ਡੇਰੇ ਬਿਆਸ ਤੇ ਇੰਨੇ ਦੋਸ਼ ਲੱਗਦੇ ਨੇ, ਹਨਾ, ਐਡਾ ਮਤਲਬ ਤੁਸੀਂ ਸਾਰੀ ਜਗ੍ਹਾ ਉਹ ਮੱਲੀ ਜਾ ਰਹੇ ਹੋ, ਕੀ ਸਰਕਾਰਾਂ ਸੁੱਤੀਆਂ ਨੇ?
ਹੂੰ ਹੂੰ।
ਉਹਨਾਂ ਦਾ ਵੋਟ ਬੈਂਕ ਵੱਡਾ ਹੈ ਨਾ ਯਾਰ,
ਉਹ ਸਾਰਾ ਰਿਵਰ ਬੈੱਡ ਹੈ, ਉਹ ਦਰਿਆ ਦਾ ਇਲਾਕਾ ਹੈ।
ਹਨਾ, ਉਹਨਾਂ ਨੂੰ ਹੱਥ ਕੌਣ ਪਾ ਸਕਦਾ? ਪੀਐਮ ਉੱਥੇ ਜਾ ਰਹੇ ਨੇ, ਹਨਾ, ਵਿਰੋਧੀ ਪਾਰਟੀ ਦੇ ਸੋਨੀਆ ਗਾਂਧੀ ਉੱਥੇ ਜਾ ਰਹੇ ਨੇ, ਰਾਹੁਲ ਗਾਂਧੀ ਉੱਥੇ ਜਾ ਰਹੇ ਨੇ, ਕੋਈ ਮਤਲਬ ਅਕਾਲੀ ਦਲ ਦੇ ਪ੍ਰਧਾਨ ਉੱਥੇ ਜਾਂਦੇ ਨੇ, ਝਾੜੂ ਵਾਲੇ ਉੱਥੋਂ ਆਸ਼ੀਰਵਾਦ ਲੈਣ ਜਾਂਦੇ ਨੇ, ਤੇ ਕਰੋਗੇ ਕੀ ਯਾਰ?
ਮਜੀਠੀਆ ਸਾਹਿਬ ਦੇ ਤਾਂ ਰਿਸ਼ਤੇਦਾਰ ਨੇ।
ਮੈਂ ਦੱਸ ਰਿਹਾ, ਫਿਰ ਕਰੋਗੇ ਕਿ ਤੁਸੀਂ ਆਉਣ ਵਾਲਾ ਵੀ ਕੋਈ ਹੱਥ ਪਾ ਸਕਦਾ ਕਿਸੇ ਨੂੰ? ਤੁਸੀਂ, ਮੈਂ ਨਹੀਂ ਕਹਿੰਦਾ ਕਿ ਡੇਰੇ ਦੇ ਸਾਰੇ ਕੰਮ ਮਾੜੇ ਹੋਣਗੇ, ਚੰਗੇ ਵੀ ਕਰਦੇ ਹੋਣਗੇ, ਹਸਪੀਟਲ ਹੋਣਗੇ ਜਾਂ ਹੋਰ ਸੋਸ਼ਲ ਵਰਕ ਕਰਦੇ ਹੋਣਗੇ, ਪਰ ਜਿੱਥੇ ਸਮਾਜ ਦਾ ਨੁਕਸਾਨ ਹੁੰਦਾ ਉੱਥੇ ਲਾਗੇ ਲਾਗੇ ਪਿੰਡਾਂ ਵਾਲੇ ਕਲਪਦੇ ਹੀ ਰਹਿੰਦੇ ਨੇ ਨਾ ਯਾਰ।
ਹੂੰ। ਕੋਵਿਡ 'ਚ ਬਹੁਤ ਕੰਮ ਕੀਤਾ ਉਹਨਾਂ ਨੇ।
ਜਿੱਥੇ ਸਮਾਜ ਦਾ ਨੁਕਸਾਨ ਹੁੰਦਾ, ਜਾਨੀ ਮਾਲੀ ਹੋਣ ਦਾ ਖਤਰਾ ਹੁੰਦਾ, ਉੱਥੇ ਵੀ ਡੇਰੇ ਨੂੰ ਆਪਣੇ ਵੱਲੋਂ ਹੀ ਸੇਵਾ ਲਾਉਣੀ ਚਾਹੀਦੀ ਹੈ ਵੀ ਯਾਰ ਇਹ ਜਿੱਥੇ ਜਿੱਥੇ ਅਸੀਂ ਬਚਾਅ ਦਾ ਹੋ ਸਕਦਾ ਤੇ ਉਨੀ ਅਸੀਂ ਜਗ੍ਹਾ ਛੱਡਾਂਗੇ ਜਾਂ ਜੋ ਵੀ ਹੋਊਗਾ ਉੱਥੇ ਬੰਨ ਸਾਡੇ ਵੱਲੋਂ ਲਾਏ ਜਾਣਗੇ, ਕੋਈ ਪੈਸੇ ਦੀ ਕਮੀ ਤੇ ਉੱਥੇ ਵੀ ਨਹੀਂ ਹੈਗੀ ਕੋਈ।
ਹੂੰ। ਤੁਸੀਂ ਕੱਲ ਨੂੰ ਇਲੈਕਸ਼ਨ ਲੜਨਾ, ਵੋਟਾਂ ਨਹੀਂ ਲੈਣੀਆਂ ਡੇਰੇ ਦੀਆਂ, ਤੁਸੀਂ ਬੋਲਦੇ ਪਏ।
ਮੈਂ ਇਸ ਚੱਕਰ 'ਚ ਪੈਂਦਾ ਹੀ ਨਹੀਂ ਮੱਕੜ ਸਾਹਿਬ, ਇਸੇ ਕਰਕੇ ਇਲੈਕਸ਼ਨ ਵਾਲੇ ਚੱਕਰ ਦੇ ਵਿੱਚ ਨਾ ਮੈਂ ਤੇ ਇਹ ਕਹਿ ਰਿਹਾ ਕਿ
<laughs> ਮੈਂ ਤਾਂ ਤਾਂ ਸਵਾਲ ਕਰ ਰਿਹਾ ਤੁਹਾਨੂੰ ਵੀ ਤੁਸੀਂ ਵੀ ਸੋਚ ਕੇ ਬੋਲੋ, ਕਿਤੇ ਕੱਲ ਨੂੰ ਰਿਗਰੈਟ ਹੋ ਜੇ ਤੁਹਾਨੂੰ।
ਡੇਰਿਆਂ ਵਾਲੇ ਲੋਕ ਵੇਖਦੇ ਨੇ ਵੀ ਮਤਲਬ ਇਹ ਰੱਬ ਨੇ, ਮਤਲਬ ਜੇ ਤੁਸੀਂ ਕਹਿ ਲਓ ਜਿਨ੍ਹਾਂ ਦੀ ਸ਼ਰਧਾ ਹੁੰਦੀ ਹੈ ਨਾ ਜਿੱਥੇ, ਮੈਂ ਅੱਜ ਤੱਕ ਕਿਸੇ ਡੇਰੇ ਤੇ ਨਹੀਂ ਜਾਂਦਾ ਮੱਕੜ ਸਾਹਿਬ, ਮੇਰੀ ਮਤਲਬ ਇਹ ਨਹੀਂ ਕਿ ਤੁਸੀਂ ਮੈਨੂੰ ਵੈਸੇ ਲੈ ਜਾਓ ਹਾਏ ਹੈਲੋ ਕਰਨ ਕੋਈ ਡੇਰੇ ਦਾ ਚੰਗਾ, ਐਜ਼ ਏ ਫਾਲੋਅਰ ਮੈਂ ਕਿਤੇ ਨਹੀਂ ਜਾਂਦਾ।
ਹਾਂ। ਨਹੀਂ ਜਾਂਦੇ। ਕਿੱਥੇ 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 ਜਾਂਦੇ ਹੋ?
ਮੈਂ ਸਿਰਫ ਗੁਰਦੁਆਰਾ ਸ਼ਹੀਦਾਂ ਸਾਹਿਬ ਜਾਂਦਾ। ਮੇਰਾ ਇੱਕ ਜਨੂਨ ਹੈ, ਹੁਣ ਵੀ ਅਜਨਾਲੇ ਜਾਣਾ ਸੀਗਾ ਮੈਂ, ਮਤਲਬ ਮੈਂ ਬੜੀ ਦੇਰ ਬਾਅਦ ਅੱਜ ਕਿਤੇ ਸਾਲ 2 ਸਾਲ ਬਾਅਦ ਹੀ ਆ ਟੀ-ਸ਼ਰਟ ਤੇ ਲੋਅਰ ਪਾਇਆ। ਮੈਨੂੰ ਸਵੇਰੇ ਇੱਕ ਜਨੂਨ ਹੈ ਕਿ ਮੈਂ ਮੱਥਾ ਜ਼ਰੂਰ ਟੇਕਣਾ, ਇੱਕ ਨਸ਼ਾ ਹੈ ਮੈਨੂੰ, ਮਤਲਬ ਸਵੇਰੇ ਉੱਠਦਿਆਂ ਹੀ ਮੈਂ ਉੱਥੇ ਜਾਣਾ। ਇਸ ਕਰਕੇ ਮੈਂ ਰਾਤੀ ਵਾਪਸ ਆ ਗਿਆ ਸੀ, ਹੁਣ ਮੈਂ ਉੱਥੇ ਫਿਰ ਚੱਲਿਆ ਵਾਂ। ਮੈਂ ਕਦੀ ਕਿਸੇ ਡੇਰੇ ਤੇ ਨਹੀਂ ਜਾਂਦਾ। ਹਾਂ, ਮੈਂ ਹਰ ਡੇਰੇ ਨੂੰ ਮਾੜਾ ਵੀ ਨਹੀਂ ਕਹਿੰਦਾ, ਉਹਦੇ ਸੋਸ਼ਲ ਵਰਕ ਵੇਖੋ ਨਾ, ਕੋਈ ਡੇਰਾ ਰੱਬ ਥੋੜੀ ਹੈ ਯਾਰ, ਤੁਹਾਨੂੰ ਆਸ਼ੀਰਵਾਦ ਦੇਤਾ, ਤੁਹਾਨੂੰ ਮੁੰਡਾ ਮਿਲ ਜਾਣਾ, ਤੁਹਾਨੂੰ ਕੁੜੀ ਮਿਲ ਜਾਣੀ, ਇਹ ਕੋਈ ਗੱਲਾਂ ਤਾਂ ਨਹੀਂ ਨਾ ਹੈਗੀਆਂ। ਇਹ ਸਾਡਾ
ਅੱਛਾ, ਹੁਣ ਫਲੱਡਸ 'ਚ ਡੇਰੇ ਦਿਸੇ ਹੀ ਨਹੀਂ।
ਡੇਰੇ ਨਹੀਂ ਦਿਸੇ, ਹਾਂ ਕੋਈ ਵੀ ਮਤਲਬ ਆ ਨਹੀਂ ਰਿਹਾ।
ਨਾ ਨਕੋਦਰ ਵਾਲੇ ਦਿਸੇ, ਨਾ ਹੋਰ ਦਿਸੇ, ਕੋਈ ਨਹੀਂ ਦਿਸਿਆ ਵੀ ਫਲੱਡ 'ਚ ਆ ਕੇ ਕਿਤੇ ਕੋਈ ਕਿਰਪਾ ਹੀ ਕਰ ਦਿੰਦੇ ਕਿ ਰੋਕ ਦਿੰਦੇ ਇਹਨੂੰ ਕੁਝ।
ਤੁਸੀਂ ਕੋਵਿਡ 'ਚ ਵੇਖਿਆ ਸਾਰੇ ਬੰਦੇ ਹੀ ਆ ਗਏ ਸੀਗੇ, ਕੀ ਡੇਰੇ ਕੀ ਆਰਟਿਸਟ ਸਾਰੇ ਆ ਗਏ ਸੀਗੇ ਨਾ, ਚੈੱਕ ਕੀਤਾ ਸੀ ਤੁਸੀਂ? ਹੁਣ ਵੀ ਕਈ ਕਈ ਕੰਮ ਕਰ ਰਹੇ ਨੇ, ਕਈ ਤੁਹਾਨੂੰ ਪਤਾ ਵੀ ਗੁਪਤ ਹੀ ਮਤਲਬ ਕਰ ਰਹੇ ਨੇ ਕਿ ਯਾਰ ਸਾਰਿਆਂ ਨੂੰ ਭੰਡਣਾ ਵੀ ਨਹੀਂ ਚਾਹੀਦਾ। ਬਹੁਤ ਸਾਰੇ ਲੋਕ ਲੱਗ ਵੀ ਗਏ। ਮੈਂ ਕੱਲ੍ਹ ਜਸਬੀਰ ਜੱਸੀ ਹੋਣਾਂ ਨੂੰ ਦੇਖਦਾ ਸੀਗਾ, ਉਹ ਵੀ ਮਤਲਬ ਬੜੇ ਜਨੂਨ ਨਾਲ ਕੱਲ੍ਹ ਮੀਂਹ ਦੇ ਵਿੱਚ ਹੀ ਲੱਗੇ ਸੀਗੇ। ਮੈਂ ਹਰ ਬੰਦੇ ਨੂੰ ਕਹਿੰਦਾ ਕਿ ਜ਼ਰੂਰੀ ਨਹੀਂ ਤੁਸੀਂ ਪੈਸੇ ਨਾਲ ਹੀ ਸੇਵਾ ਕਰੋ, ਤੁਸੀਂ ਕਿਸੇ ਦੇ ਨਾਲ ਵੀ ਖਲੋ ਜਾਓ, ਉਹ ਵੀ ਬੜੀ ਵੱਡੀ ਸੇਵਾ। ਤੁਸੀਂ ਕਿਸੇ ਦੀ ਆਵਾਜ਼ ਬੁਲੰਦ ਕਰੋ, ਉਹ ਵੀ ਬੜੀ ਵੱਡੀ ਸੇਵਾ।
ਬਹੁਤ ਵੱਡੀ ਗੱਲ ਹੈ, ਬਿਲਕੁਲ।
ਤੁਸੀਂ ਕਿਸੇ ਨੂੰ ਹੌਸਲਾ ਦਿਓ, ਉਹ ਵੀ ਬੜੀ ਵੱਡੀ ਸੇਵਾ। ਹਰ ਤਰੀਕੇ ਸੇਵਾ ਕੀਤੀ ਜਾ ਸਕਦੀ ਹੈ। ਜਦੋਂ ਕੋਵਿਡ ਸੀ ਨਾ, ਉਦੋਂ ਹੋ ਸਾਰੇ ਵਿਹਲੇ ਗਏ ਸੀਗੇ ਔਰ ਇੰਨੀ ਕੁ ਰੀਲ ਪਾਓ ਤੇ YouTube ਤੇ ਜਾਂਦੀ ਸੀ ਮਿਲੀਅਨਸ ਦੇ ਵਿੱਚ, ਹਨਾ, ਮਤਲਬ ਉਹ ਵੀ ਆਪਣੇ ਲਈ ਕੀਤਾ ਗਿਆ।
ਮਿਲੀਅਨਸ 'ਚ।
ਹੁਣ ਵੀ ਮੈਂ ਕਈ ਆਰਟਿਸਟ ਦਾ ਸੁਣਦਾ ਸੀਗਾ, ਕਈਆਂ ਨੇ ਗੁਪਤ ਹੀ ਮਤਲਬ ਕਿਸੇ ਨੇ 20 ਕਿਸ਼ਤੀਆਂ ਭੇਜੀਆਂ ਨੇ, ਕਿਸੇ ਨੇ ਕੁਛ ਕਰੋੜ ਕਰੋੜ ਰੁਪਈਆ ਦਿੱਤਾ ਵੀ ਸਾਡਾ ਨਾਮ ਹੀ ਨਾ, ਇਹੋ ਜਿਹੇ ਲੋਕ ਵੀ ਹੈਗੇ ਨੇ, ਹਨਾ। ਹਰ ਬੰਦੇ ਨੂੰ ਮਾੜਾ ਵੀ ਨਹੀਂ ਕਿਹਾ ਜਾ ਸਕਦਾ
ਪਰ ਨੈਸ਼ਨਲ ਮੀਡੀਆ, ਵੱਡੇ ਜਿਹੜੇ ਦੇਸ਼ ਦੇ ਆਰਟਿਸਟ, ਕ੍ਰਿਕਟਰਸ, ਧੋਨੀ, ਵਿਰਾਟ ਕੋਹਲੀ, ਕਿਸੇ ਨੇ ਪੋਸਟ ਤੱਕ ਨਹੀਂ ਪਾਈ। ਪੰਜਾਬ ਦਾ ਕੋਈ ਕਿਸੇ ਨੂੰ ਲੈਣਾ ਦੇਣਾ ਨਹੀਂ।
ਕਿਸੇ ਨੂੰ। ਮੈਂ ਤਾਂ ਕਹਿ ਰਿਹਾ ਕਿ ਪੰਜਾਬ ਨੂੰ ਪਤਾ ਨਹੀਂ ਸਾਨੂੰ ਇਹ ਹੀ ਦਿਖਾ ਦਿੱਤਾ ਗਿਆ। ਮੱਕੜ ਸਾਹਿਬ, ਤੁਸੀਂ ਕਿਸੇ ਚੈਨਲ ਤੇ ਪਿੱਛੇ ਜੇ ਦਰਬਾਰ ਸਾਹਿਬ ਜਦੋਂ ਅਟੈਕ ਹੋਣ ਦੀਆਂ ਗੱਲਾਂ ਹੋਈਆਂ ਸੀ, ਬੰਬ ਚੱਲੇਗਾ ਫਲਾਣਾ, ਕਿੰਨੇ ਨੈਸ਼ਨਲ ਮੀਡੀਆ ਦੇ ਉੱਤੇ ਆਇਆ ਸੀਗਾ। ਦਿਨ ਰਾਤ ਸਾਨੂੰ ਭੰਡਿਆ ਗਿਆ ਵੀ ਪੰਜਾਬ ਤੋਂ ਬਚ ਜਾਓ, ਇਹ ਬੜੇ ਗੰਦੇ ਲੋਕ ਨੇ। ਇੱਕ ਦਿਨ ਆ ਸ਼ਿਵਾਲਾ ਮੰਦਿਰ ਦੇ ਬਾਹਰ ਖਾਲਿਸਤਾਨ ਜਿੰਦਾਬਾਦ ਲਿਖ ਗਏ। ਤੁਸੀਂ ਕਿਸੇ ਨੈਸ਼ਨਲ ਮੀਡੀਆ ਦੇ ਉੱਤੇ ਦੇਖਿਆ? ਮੈਂ ਤਾਂ ਨਹੀਂ ਦੇਖਿਆ। ਮਤਲਬ ਲੋਕਲ ਚੱਲਿਆ ਹੋਊਗਾ ਅਖਬਾਰ ਦੀ ਸਵੇਰੇ, ਉਹ ਵੀ ਅੰਮ੍ਰਿਤਸਰ ਪੇਜ ਦੇ ਵਿੱਚ ਲਿਖਿਆ ਹੋਊਗਾ, ਪੰਜਾਬ ਪੇਜ ਤੇ ਲਿਖਿਆ ਹੋਊਗਾ। ਸਾਨੂੰ ਇਸ ਤਰੀਕੇ ਨੈਗੇਟਿਵ ਇਹੋ ਜਿਹਾ ਕਰ ਦਿੱਤਾ ਗਿਆ, ਜਿਹੜੇ ਵੱਡੇ ਆਰਟਿਸਟ ਨੇ, ਜਿਹੜੇ ਮਤਲਬ ਬਹੁਤ ਅਮੀਰ ਜਿਹੜੇ ਬਣ ਚੁੱਕੇ ਨੇ, ਜਿਨ੍ਹਾਂ ਇੱਕ ਮੁਕਾਮ ਹਾਸਲ ਕਰ ਲਿਆ, ਉਹਨਾਂ ਦੀ ਨਿਗਾਹ 'ਚ ਸਾਨੂੰ ਵਿਲਨ ਬਣਾ ਦਿੱਤਾ ਗਿਆ ਵੀ ਸ਼ਾਇਦ ਇਹਨਾਂ ਦੀ ਮਦਦ ਕਰੋਗੇ ਤਾਂ ਤੁਸੀਂ ਖਾਲਿਸਤਾਨੀਆਂ ਦੀ ਮਦਦ ਕਰ ਰਹੇ ਹੋ, ਇਹਨਾਂ ਤੋਂ ਬਚ ਕੇ ਹੀ ਰਹੋ।
ਉਹ ਸਾਰੇ ਪਾਸੇ ਹੋ ਗਏ, ਭਾਵੇਂ ਉਹ ਆਪਦੇ ਨੇ, ਸਾਡੇ ਪੰਜਾਬੀ ਨੇ।
ਭਾਵੇਂ ਉਹ ਕਰਨਾ ਵੀ ਚਾਹੁੰਦੇ ਹੋਣ, ਮੈਂ ਤੁਹਾਨੂੰ ਫਿਰ ਕਹਿ ਰਿਹਾ, ਭਾਵੇਂ ਉਹ ਕਰਨਾ ਵੀ ਚਾਹੁੰਦੇ ਹੋਣ, ਪਰ ਇਸ ਕਰਕੇ ਉਹ ਡਰਦੇ ਨੇ ਕਿ ਕੇਂਦਰ ਇੰਨਾ ਜ਼ਿਆਦਾ ਹਾਵੀ ਹੈ, ਏਜੰਸੀਜ਼ ਇੰਨੀਆਂ ਜ਼ਿਆਦਾ ਹਾਵੀ ਨੇ ਕਿ ਜੇ ਕੋਈ ਪੰਜਾਬੀਆਂ ਦੀ ਮਦਦ ਕਰੂਗਾ ਤੇ ਇਹ ਲੱਗੂਗਾ ਇਹ ਖਾਲਿਸਤਾਨੀ ਹੈ, ਇਹ ਦੇਸ਼ ਵਿਰੋਧੀ ਹੈ।
ਹਾਂ ਬਿਲਕੁਲ, ਬਹੁਤ ਵਧੀਆ ਪੁਆਇੰਟ ਹੈ ਤੁਹਾਡਾ ਇਹ। ਉਹ ਡਰ ਗਏ।
ਮੈਨੂੰ ਦੱਸੋ, ਅਸੀਂ ਸਾਡੇ ਤੋਂ ਵੱਧ ਪੀੜ ਕੌਣ ਹੰਢਾਉਣ ਡਿਆ?